ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਜਿਹੜੀ ਤੁਹਾਡੇ ਲਈ ਟ੍ਰਿਕ ਲੈ ਕੇ ਆਈ ਹਾਂ, ਬਹੁਤ ਹੀ ਵਧੀਆ ਟ੍ਰਿਕ ਆ। ਬਹੁਤ ਸਾਰੀਆਂ ਭੈਣਾਂ ਦੀ ਪ੍ਰੋਬਲਮ ਹੁੰਦੀ ਆ, ਜਿਨ੍ਹਾਂ ਦਾ ਖਾਸ ਕਰ ਬੈਕ ਜਿਹੜੀ ਉਹ ਭਾਰੀ ਹੁੰਦੀ ਆ ਤੇ ਫਰੰਟ ਤੋਂ ਬ੍ਰੈਸਟ ਵੀ ਭਾਰੀ ਹੁੰਦੀ ਆ, ਤੇ ਪਰ ਫਰੰਟ ਤੇ ਇਹ ਜਿਹੜੀ ਜਗ੍ਹਾ ਆ, ਮਤਲਬ ਸ਼ੋਲਡਰ ਦੇ ਕੋਲੋਂ, ਇਹ ਥੋੜੀ ਉਹਨਾਂ ਦਾ ਮਾਪ ਜਿਹੜਾ ਘੱਟ ਹੁੰਦਾ ਬ੍ਰੈਸਟ ਭਾਰੀ ਹੋਣ ਕਰਕੇ। ਤੇ ਉਹਨਾਂ ਦੇ ਜਿਹੜੇ ਫਰੰਟ ਨੈਕ ਆ, ਜ਼ਿਆਦਾਤਰ ਤੇ ਪ੍ਰੋਬਲਮ ਆਉਂਦੀ ਹੈ ਕਿ ਸਾਡਾ ਫਰੰਟ ਨੈਕ ਅੱਗੇ ਤੋਂ ਪਿੱਛੇ ਨੂੰ ਚੁੱਕਿਆ ਜਾਂਦਾ ਆ, ਪਰ ਕੁਛ ਕੁ ਲੇਡੀਜ਼ ਦੇ ਵਿੱਚ ਆਹ ਚੀਜ਼ ਨਜ਼ਰ ਆਉਂਦੀ ਆ ਕਿ ਫਰੰਟ ਨੈਕ ਜਿਹੜਾ ਉਹ ਅੱਗੇ ਨੂੰ ਲੂਜ਼ ਰਹਿੰਦਾ। ਮਤਲਬ ਤੁਸੀਂ ਜਿਸ ਤਰ੍ਹਾਂ ਸਮਝ ਸਕਦੇ ਹੋ, ਇਹ ਵਾਲੀ ਜਗ੍ਹਾ ਤੋਂ ਇਹ ਜਿਹੜਾ ਗਲਾ ਆ, ਇਹ ਗੋਲ ਗਲਾ ਆਪਾਂ ਬਣਾਇਆ ਹੋਇਆ ਆ, ਤੇ ਇਹ ਗੋਲ ਗਲਾ ਜਿਹੜਾ ਇਹ ਸਾਡਾ ਲੂਜ਼ ਰਹਿੰਦਾ। ਇਹ ਵਾਲੀ ਜਗ੍ਹਾ ਤੋਂ ਗਲਾ ਜਿਹੜਾ ਢਿੱਲਾ ਢਿੱਲਾ ਰਹਿੰਦਾ ਆ, ਮਤਲਬ ਪ੍ਰੋਪਰ ਫਿਟਿੰਗ ਨਹੀਂ ਆਉਂਦੀ। ਤੇ ਉਹਦੇ ਵਾਸਤੇ ਆਪਾਂ ਕੀ ਕਰਨਾ ਆ? ਇਸ ਤਰ੍ਹਾਂ ਆਪਾਂ ਗਲਾ ਜਿਹੜਾ ਆਪਣਾ ਰੈਡੀ ਕਰ ਲੈਣਾ ਵਾ। ਜਿਸ ਤਰ੍ਹਾਂ ਵੀ ਤੁਸੀਂ ਗੋਲ ਗਲਾ ਬਣਾਉਣਾ, ਕੋਈ ਵੀ ਗਲਾ ਤੁਸੀਂ ਬਣਾਉਣਾ ਆ, ਤੇ ਗਲਾ ਬਣਾ ਕੇ ਤੁਸੀਂ ਰੈਡੀ ਕਰ ਲੈਣਾ ਆ। ਤੇ ਗਲਾ ਰੈਡੀ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ? ਇਹ ਸਿਰਫ ਆਪਾਂ ਫਰੰਟ ਪਾਰਟ ਨੂੰ ਹੀ ਇਹ ਵਾਲੀ ਕਾਟ ਪਾਉਣੀ ਆ। ਵੈਸੇ ਨਾਰਮਲੀ ਜਦੋਂ ਆਪਾਂ ਮੋਢਾ ਜਿਹੜਾ ਆਪਣਾ ਕੰਧਾ ਆ, ਉਹ ਇਹ ਵਾਲੀ ਜਗ੍ਹਾ ਤੋਂ ਡਾਊਨ ਕਰਦੇ ਆ, ਇਹ ਵਾਲੀ ਜਗ੍ਹਾ ਤੋਂ ਆਪਾਂ ਡਾਊਨ ਕਰਦੇ ਆ ਇਸ ਨੂੰ। ਤੇ ਇਹਦੇ ਵਿੱਚ ਆਪਾਂ ਕੀ ਕਰਾਂਗੇ? ਇਹ ਗਲਾ ਜਿਹੜਾ ਰੈਡੀ ਕੀਤਾ ਹੋਇਆ ਮੈਂ ਸਾਢੇ ਸੱਤ ਇੰਚ ਤੇ ਰੈਡੀ ਹੋਇਆ ਆ, ਤੇ ਇਹਨੂੰ ਆਪਾਂ ਕੀ ਕਰਾਂਗੇ? ਇਹ ਵਾਲੀ ਜਗ੍ਹਾ ਤੋਂ ਆਪਾਂ ਇਹਨੂੰ ਅੱਧਾ ਇੰਚ, ਇਹ ਵੇਖੋ, ਗਲੇ ਵਾਲੀ ਸਾਈਡ ਤੋਂ ਅੱਧੇ ਇੰਚ ਤੇ ਇਸ ਤਰ੍ਹਾਂ ਕਰਕੇ ਨਿਸ਼ਾਨ ਲਗਾ ਲੈਣਾ ਵਾ, ਤੇ ਇਹਨੂੰ ਆਪਾਂ ਇੱਥੋਂ ਇਹਦਾ ਸ਼ੋਲਡਰ ਜਿਹੜਾ ਉਹ ਡਾਊਨ ਕਰ ਦੇਣਾ ਦੂਸਰੀ ਸਾਈਡ ਨੂੰ। ਆਪਣੇ ਮੋਢੇ ਵਾਲੀ ਸਾਈਡ ਨੂੰ ਆਪਾਂ ਇਸ ਦਾ ਜਿਹੜਾ ਸ਼ੋਲਡਰ ਆ ਉਹਨੂੰ ਡਾਊਨ ਕਰ ਦੇਣਾ ਵਾ। ਇਹਦੇ ਨਾਲ ਤੁਹਾਡੇ ਗਲੇ ਦੀ ਜਿਹੜੀ ਆ ਪ੍ਰੋਪਰ ਫਿਟਿੰਗ ਆਏਗੀ, ਕੋਈ ਵੀ ਤੁਹਾਨੂੰ ਮੁਸ਼ਕਲ ਨਹੀਂ ਆਏਗੀ, ਤੇ ਬਹੁਤ ਹੀ ਪਿਆਰਾ ਤੁਹਾਡਾ ਗਲਾ ਜਿਹੜਾ ਬਣ ਕੇ ਫਿਟਿੰਗ ਦੇ ਵਿੱਚ ਤਿਆਰ ਹੋਏਗਾ। ਬਿਲਕੁਲ ਵੀ ਅਗਲੇ ਪਾਸੇ ਜਦੋਂ ਤੁਸੀਂ ਝੁਕਦੇ ਹੋ ਤੇ ਢਿੱਲਾ ਢਿੱਲਾ ਨਹੀਂ ਲੱਗੇਗਾ। ਇਹਦੇ ਨਾਲ ਬਹੁਤ ਹੀ ਵਧੀਆ ਗਲਾ ਬਣ ਕੇ ਰੈਡੀ ਹੋ ਜਾਏਗਾ। ਜੇ ਤੁਹਾਨੂੰ ਮੇਰੀ ਇਹ ਟ੍ਰਿਕ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਹੋਰ ਵੀਡੀਓ ਵੇਖਣ ਲਈ ਬੈਲ ਆਈਕਨ ਨੂੰ ਜ਼ਰੂਰ ਦਬਾਇਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।